ਹਜੇ ਤੱਕ ਤਾਂ ਸ਼ਬਦ ਨਹੀਂ ਨਾ ਬੋਲਿਆ ਕਿ ਅਸੀਂ ਕੀਤਾ ਇਹ ਅਸੀਂ ਕਿਹਾ ਕਰੋ ਹਣਾ ਕਿ ਮੈਂ ਕੀਤਾ ਮੇਰੀ ਗਲਤੀ ਸੀ ਜਾਂ ਮੇਰੀ ਤਾਕਤ ਸੀ ਵੀ ਮੈਂ ਤਾਂ ਕਿਸਾਨਾਂ ਨਾਲ ਆਈ ਨਹੀਂ ਜਿੱਤਣਾ ਜੇ ਡੱਲੇ ਵਾਲ ਨੂੰ ਕੁਝ ਹੋ ਜੇ ਉਹ ਪੰਜਾਬੀ ਚ ਕਹਿੰਦਾ ਵੀ ਸਾਡੇ ਦੋਨੇ ਹੱਥੀ ਲੱਡੂ ਹੈ ਬਈ ਅਸੀਂ ਇਹ ਕਹਾਂਗੇ ਪੰਜਾਬ ਵਾਲਿਆਂ ਨੇ ਰੈਸ਼ਟ ਕੀਤਾ ਪੰਜਾਬ ਵਾਲਿਆਂ ਨੇ ਕਾਰਵਾਈ ਕੀਤੀ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਸੀਗਾ ਇਹ ਵੀ ਲਾਲਾ ਉਹੀ ਹੈ ਨਾ ਆਰਐਸਐਸ ਦਾ ਖਾਕੀ ਮੀਕਰ ਵਾਲਾ ਇਹ ਲਾਲੇ ਦਾ ਉਦੋਂ ਵੀ ਦਿਮਾਗ ਕੰਮ ਕਰ ਗਿਆ ਵੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਵੀ ਕਰਨਾ ਹੈ ਤੇ ਕਾਨੂੰਨ 'ਚ ਵੀ ਨਹੀਂ ਲਿਆਉਣਾ ਜਦੋਂ ਕਿਸਾਨੀ ਇਤਿਹਾਸ ਦੀ ਕਿਤਾਬ ਚੱਕਾਂਗੇ ਤਾਂ ਇਸ ਪਿੰਡ ਦਾ ਪਹਿਲਾ ਨਾਮ ਆਊਗਾ ਕਿ ਡੱਲੇਵਾਲਾ ਛੋਟਾ ਜਿਹਾ ਪਿੰਡ ਦੇ ਵਿੱਚ ਸਾਡਾ ਕਰਨਪੜ ਪ੍ਰਕਾਸ਼ ਸੀਗਾ ਉਹ ਵੀ ਟਰਾਲੀ ਲੈ ਕੇ ਜਾ ਗਏ ਉਹ ਸਾਡੀ ਭੈਣ ਸਾਡੀ ਮਾਂ ਉਹ ਵੀ ਪਾਠ ਕਰ ਰਹੀ ਸੀ ਉਹਨੂੰ ਵੀ ਨਹੀਂ ਬਖਸ਼ਿਆ ਤਾਂ ਇਹਨਾਂ ਨੇ ਹੱਦਾਂ ਪਾਰ ਕੀਤੀਆਂ ਭਗਵੰਤ ਮਾਨ ਨੇ ਡੱਲੇਵਾਲ ਸਾਹਿਬ ਦੀ ਸੀ ਕਿ ਮੈਂ ਪਮਾ ਬੋਲਿਆ ਜਾਵੇ ਨਾ ਬੋਲਿਆ ਜਾਵੇ ਮੈਂ ਲੋਕਾਂ 'ਚ ਰਹਿਣਾ ਮੈਂ ਮਨ ਬਣਾਇਆ ਮੈਂ ਲੋਕਾਂ ਨਾਲ ਪਰਨ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਤੋਂ ਬਗੈਰ ਮੈਂ ਨਹੀਂ ਵਾਪਸ ਜਾਣਾ ਅਸੀਂ ਪੰਜਾਬ ਨੂੰ ਪੂਰੇ ਨੂੰ ਤਿੰਨ ਹਿੱਸਿਆਂ 'ਚ ਵੰਡਿਆ 6 ਤਰੀਕ ਨੂੰ ਸਰਹੰਦ ਦੇ ਵਿੱਚ ਅਸੀਂ ਸਾਡੇ ਪੰਜ ਸੱਤ ਜ਼ਿਲ੍ਹੇ ਜਿਹੜੇ ਉਧਰ ਇਕੱਠ ਕਰਨਗੇ ਸਰਾਂ ਦਾਣਾ ਮੰਡੀ ਦੇ ਵਿੱਚ। ਫਰੀਦਕੋਟ ਵਿੱਚ ਕਿਸਾਨਾਂ ਦੀ ਮੀਟਿੰਗ ਹੋਈ ਖਤਮ। ਬੀਕੇ ਹਿਊ ਸਿੱਧੂਪੁਰ ਦੇ ਜਰਨਲ ਸਕੱਤਰ ਕਾਕਾ ਸਿੰਘ ਕੋਟੜਾ ਵੱਲੋਂ 6, 7 ਅਤੇ 8 April ਨੂੰ ਸਰਹੱਦ ਤੋਂ ਨੋਲਾ ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਦੋਦਾ ਵਿੱਚ ਹੋਣੀਆਂ ਤਿੰਨ ਵੱਡੀਆਂ ਕਿਸਾਨ ਮਹਾਪੰਚਾਇਤਾਂ ਪਿੰਡ ੱਲੇਵਾਲ ਵਿੱਚ ਚੱਲ ਰਿਹਾ ਹੈ ਮੋਰਚਾ ਰਹੇਗਾ ਜਾਰੀ ਕਾਕਾ ਸਿੰਘ ਕੋਟੜਾ ਪਿੰਡਾਂ ਵਿੱਚ ਆਪ ਦਾ ਕਰਾਂਗੇ ਵਿਰੋਧ। ਏ ਕਹਿੰਦੇ ਇੰਨਾ ਕੁਲ 92 ਐਮਐਲਏ ਆ ਅਸੀਂ ਇੰਨਾਂ ਦਾ ਉਹ ਹਸ਼ਰ ਕਰਾਂਗੇ ਕਿ ਇੰਨਾਂ ਨਾਲ 92 ਬੰਦੇ ਵੀ ਨਹੀਂ ਤੁਰਨੇ ਬੀਕੇ ਯੂ ਸਿੱਧਪੁਰ ਵੱਲੋਂ ਅੱਜ ਪਿੰਡ ਡੱਲੇ ਵੱਲੋਂ ਚੱਲ ਰਹੀ ਕਿਸਾਨ ਮੋਰਚੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ ਜਿਸ ਵਿੱਚ ਯੂਨੀਅਨ ਦੇ ਸੁਬਾਈ ਜ਼ਿਲੇ ਅਤੇ ਬਲਾਕ ਪੱਦਰ ਦੇ ਕਿਸਾਨ ਆਗੂਆਂ ਨੇ ਹਿੱਸਾ ਲਿਆ ਇਸ ਮੌਕੇ ਜਿੱਥੇ ਮੋਰਚੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਉੱਥੇ ਹੀ ਪੁਲਿਸ ਦੇ ਰਾਜ ਸਤੋਂ ਛੁੱਟ ਕੇ ਆਗੂਆਂ ਨੇ ਕਿਸਾਨ ਸੰਘਰਸ਼ ਦੀ ਅਗਲੀ ਰੂਪ ਰੇਖਾ ਉਲਿੱਕਣ ਲਈ ਕਰੀਬ 2 ਘੰਟੇ ਤੱਕ ਮੀਟਿੰਗ ਕੀਤੀ ਇਸ ਮੌਕੇ ਗੱਲਬਾਤ ਕਰਦਿਆਂ ਬੀਕੇ ਯੂ ਸਿੱਧਪੁਰ ਦੇ ਜਰਨਲ ਸਕਤਰ ਕਾਕਾ ਸਿੰਘ ਕੋਟੜਾ ਨੇ ਜਿੱਥੇ ਸਰਕਾਰੀ ਦਬਾਅ ਦੇ ਬਾਵਜੂਦ ਵੀ ਪਿੰਡ ੱਲੇਵਾਲ ਦੇ ਲੋਕਾਂ ਵੱਲੋਂ ਕਿਸਾਨ ਮੋਰਚਾ ਆਰੰਭ ਗਿਆ ਉਸ ਦੀ ਪ੍ਰਸ਼ੰਸਾ ਕੀਤੀ ਉੱਥੇ ਹੀ ਹੁਣ ਉਨ੍ਹਾਂ ਕਿਸਾਨਾਂ ਦੇ ਸੰਘਰਸ਼ ਦੀ ਅਗਲੀ ਰਣਨੀਤੀ ਦਾ ਐਲਾਨ ਕਰਦੇ ਹਾਂ ਕਿ ਆ ਬੀ ਕੇ ਯੂ ਸਿੱਧਪੁਰ ਵੱਲੋਂ ਹੁਣ ਪੰਜਾਬ ਦੇ ਤਿੰਨ ਵੱਖ-ਵੱਖ ਜ਼ਿਲ੍ਹਿਆਂ ਵਿੱਚ 6 ਅਪ੍ਰੈਲ ਤੋਂ 8 ਅਪ੍ਰੈਲ ਤੱਕ ਤਿੰਨ ਵੱਡੀਆਂ ਕਿਸਾਨ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ ਉਹਨਾਂ ਕਿਹਾ ਕਿ 6 ਅਪ੍ਰੈਲ ਨੂੰ ਸਰਹੰਦ 7 ਅਪ੍ਰੈਲ ਨੂੰ ਤਨੋਲਾ ਤੇ 8 ਅਪ੍ਰੈਲ ਨੂੰ ਜ਼ਿਲ੍ਹਾ ਸ਼੍ਰੀ ਮੁਖ ਸਹਿਬ ਸਾਹਿਬ ਤੇ ਪਿੰਡ ਦੋਦਾ ਵਿੱਚ ਕਿਸਾਨ ਪੰਚਾਇਤਾਂ ਕੀਤੀਆਂ ਜਾਣਗੀਆਂ ਜਿਨ੍ਹਾਂ ਵਿੱਚ ਨੇੜਲੇ ਜ਼ਿਲ੍ਹਿਆਂ ਦੇ ਕਿਸਾਨ ਸ਼ਾਮਿਲ ਹੋਣਗੇ ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ 10 ਅਪ੍ਰੈਲ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਵਿਖੇ ਨਮਸਤਕ ਹੋਣਗੇ ਅਤੇ ਉੱਥੇ ਵੀ ਕਿਸਾਨ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ ਉਹਨਾਂ ਦੱਸਿਆ ਕਿ 10 ਅਪ੍ਰੈਲ ਦੀ ਜਗ੍ਹਾ ਡੇਟ ਅੱਗੇ ਪਿੱਛੇ ਵੀ ਕੀਤੀ ਜਾ ਸਕਦੀ ਉਹਨਾਂ ਕਹਿੰਦੇ ਕਿ ਸਰਕਾਰ ਨੇ ਕਿਸਾਨਾਂ ਉਪਰ ਬਹੁਤ ਤਸ਼ਦ ਕੀਤਾ ਹੈ ਜਿਸ ਦਾ ਬਦਲਾ ਕਿਸਾਨ ਹੁਣ ਉਨਤ ਲੈਣਗੇ ਉਹਨਾਂ ਦਾਵਾ ਕੀਤਾ ਕਿ ਪੰਜਾਬ ਸਰਕਾਰ ਤੱਕ ਕਹਿੰਦੀ ਹੈ ਕਿ ਨਾ ਹੀ ਸਾਡੇ ਕੋਲ 92 ਐਮ ਐਲ ਏ ਨੇ ਹੁਣ ਇਹਨਾਂ ਦਾ ਇਹ ਜਿਹਾ ਹਾਲ ਕਰਾਂਗੇ ਇਹਨਾਂ ਨਾਲ 92 ਬੰਦੇ ਵੀ ਨਹੀਂ ਹੋਣਗੇ ਦੇਖੋ ਪਹਿਲਾਂ ਤਾਂ ਮੈਂ ਇਹ ਕਹਿਣਾ ਜੋ ਜਿੰਨੇ ਵੀ ਤੁਸੀਂ ਸਾਡੇ ਸਰਕਾਰ ਭਾਈਚਾਰਾ ਜਿਨੇ ਮੀਡੀਆ ਵਾਲੇ ਤੁਸੀਂ ਖੇਚਲ ਕੀਤੀ ਹੈ ਇਸ ਮਸਲੇ ਨੂੰ ਸਮਝਿਆ ਪਿੰਡ ਦੇ ਵਿੱਚ ਆਇਓ ਧੰਨਵਾਦ ਦੂਜਾ ਮੈਨੂੰ ਇਹ ਲੱਗਦਾ ਹੈ ਕਿ ਹੁਣ ਇਹ ਪਿੰਡ ਨਹੀਂ ਰਿਹਾ ਐਡੇ ਜੋਧੇ ਦੀ ਜਨ ਭੂਮੀ ਇੱਥੇ ਇਸ ਛੋਟੇ ਜਿਹੇ ਪਿੰਡ ਤੋਂ ਜਨਮ ਹੋਇਆ ਵੱਡੀ ਜ਼ਿੰਮੇਵਾਰੀ ਪੂਰੇ ਭਾਰ ਦੇ ਕਿਸਾਨਾਂ ਦੀ ਦੱਲੇਵਾਲ ਸਾਹਿਬ ਨੂੰ ਮਿਲੀ ਤਾਂ ਮੈਂ ਕਹਣਾ ਵੀ ਇਹ ਧਰਤੀ ਭਾਗਾ ਵਾਲੀ ਹੈ ਬਹੁਤੀ ਆਪਾਂ ਜਦੋਂ ਜਾਂਦੇ ਕਿਸੇ ਜਗ੍ਹਾ ਦੇ ਵਿੱਚ ਉਹਦਾ ਜਦੋਂ ਇਤਿਹਾਸ ਦੇ ਵਿੱਚ ਪੜਚੋਲ ਕਰਦੇ ਹਾਂ ਕਿ ਇਸ ਜਗ੍ਹਾ ਦੀ ਕੀ ਕਹਾਣੀ ਹੈ ਕਿ ਕਿੰਨੀ ਕੁਰਬਾਨੀ ਹੈ ਜੀ ਤਾਂ ਮੈਨੂੰ ਲੱਗਦਾ ਵੀ ਜਿੰਨੇ ਅਸੀਂ ਲੀਡਰ ਪਾਵਾ ਕਿੰਨੇ ਵੀ ਰਹੀ ਗਏ ਪਰ ਜਦੋਂ ਕਿਸਾਨੀ ਇਤਿਹਾਸ ਦੀ ਕਿਤਾਬ ਚੱਕਾਂਗੇ ਤਾਂ ਇਸ ਪਿੰਡ ਦਾ ਪਹਿਲਾ ਨਾਮ ਆਊਗਾ ਕਿ ਢੱਲੇਵਾਲਾ ਛੋਟਾ ਜਿਹਾ ਪਿੰਡ ਦੇ ਵਿੱਚੋਂ ਢੱਲੇਵਾਲ ਸਾਹਿਬ ਨੇ ਔਰ ਪੜ੍ਹਾਈ ਲਿਖਾਈ ਕਰਕੇ ਵਧੀਆ ਪਰਿਵਾਰ ਚਲਾ ਸਕਦਾ ਸੀ ਦੂਜੇ ਲੋਕਾਂ ਨੂੰ ਨੌਕਰੀ ਵਧੀਆ ਲੈ ਸਕਦਾ ਸੀਗਾ ਤਾਂ ਮੈਨੂੰ ਲੱਗਦਾ ਜਿੰਨੇ ਕਿਸਾਨੀਓ ਨੇ ਮਿਹਨਤ ਕੀਤੀ ਹੈ ਤਾਂ ਇਸ ਲਈ ਤਾਂ ਸਾਡਾ ਸਿਰ ਝੁਕਦਾ ਸਾਰਿਆਂ ਦਾ ਇੱਥੇ ਆ ਕੇ ਕਿ ਬਹੁਤ ਉਹਨਾਂ ਦੀ ਕੁਰਬਾਨੀ ਹੈ ਤੁਸੀਂ ਜਿਹੜਾ ਅਗਲਾ ਸਵਾਲ ਕੀਤਾ ਕਿ ਉਹਨਾਂ ਦੀ ਸਿਹਤ ਸੇਤ ਤਾਂ ਸਰਕਾਰ ਨੇ ਮਨ ਬਣਾਇਆ ਦਿਆ ਸੀ। ਸਾਬਕਾ ਕੇਂਦਰ ਸਰਕਾਰ ਦਾ ਮਨ ਬਣਿਆ ਹੋਇਆ ਸੀਗਾ ਕਿ ਜੇ ਡੱਲੇਵਾਲ ਨੂੰ ਕੁਝ ਹੋ ਜੇ ਉਹ ਪੰਜਾਬੀ ਚ ਕਹਿੰਦੇ ਵੀ ਸਾਡੇ ਦੋਨੇ ਹੱਥੀ ਲੱਟੂ ਹੈ। ਬਈ ਅਸੀਂ ਇਹ ਕਹਾਂਗੇ ਪੰਜਾਬ ਵਾਲਿਆਂ ਨੇ ਰੈਸਟ ਕੀਤਾ। ਪੰਜਾਬ ਵਾਲਿਆਂ ਨੇ ਕਾਰਵਾਈ ਕੀਤੀ ਹੈ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਸੀਗਾ। ਤੇ ਨਾਲੇ ਤਾਂ ਲੜਾਈ ਤੋਂ ਨਿਕਲ ਜੂਗਾ ਤੇ ਨਾਲੇ ਸਾਡੇ ਗੱਲ ਵੀ ਨਹੀਂ ਪਊਗਾ। ਤਾਂ ਉਹ ਜਿੰਨੇ ਚਲਾਕ ਨਿਕਲੇ ਕੇਂਦਰ ਵਾਲੇ ਤਉ ਉਦੋਂ ਗਾਹ ਸਾਨੂੰ ਆਮ ਆਦਮੀ ਪਾਰਟੀ ਵਾਲੇ ਵੀ ਕੇਸਰੀਵਾਲ ਕੋਈ ਛੋਟਾ ਨਹੀਂ ਇਹ ਵੀ ਲਾਲਾ ਉਹੀ ਹੈ ਨਾ ਆਰਐਸਐਸ ਦਾ ਖਾਕੀ ਮੀਕਰ ਵਾਲਾ ਇਹ ਲਾਲੇ ਦਾ ਉਦੋਂ ਵੀ ਦਿਮਾਗ ਕੰਮ ਕਰ ਗਿਆ ਵੀ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਵੀ ਕਰਨਾ ਤੇ ਕਾਨੂੰਨ ਚ ਵੀ ਨਹੀਂ ਲਿਆਉਣਾ ਇਹਨਾਂ ਨੇ ਵੀ ਹਸਪੀਟਲ ਪ੍ਰਾਈਵੇਟ ਬਾਹਰ ਰੱਖਿਆ ਜਲੰਧਰ ਰੱਖਿਆ ਇਹ ਵੀ ਫਾਰਿੰਗ ਸੀ ਵੀ ਜੇ ਕੁਝ ਹੋ ਜਾਂਦਾ ਤਾਂ ਸਾਡੇ ਵੀ ਕਿਹੜਾ ਧਿਆਨ ਚ ਕਾਨੂੰਨ ਚ ਸਾਡੇ ਕਿਹੜਾ ਤਾਂ ਉਹ ਸਥਿਤੀ ਦੇ ਵੇਖ ਕੇ ਜਾਣੇ ਦੋਨੇ ਸਰਕਾਰਾਂ ਫਾਰੰਗ ਹੋਈਆਂ ਵਿਆਂ ਸੀਗੀਆਂ ਬਈ ਸਾਡੇ ਤੇ ਕੋਈ ਜ਼ਿੰਮੇਵਾਰੀ ਨਹੀਂ ਪਰ ਲੋਕਾਂ ਦਾ ਪ੍ਰੈਸ਼ਰ ਲੋਕਾਂ ਦਾ ਜੇਲ੍ਹ ਦੇ ਵਿੱਚ ਜਾਣਾ 1600 ਬੰਦਾ ਗਿਆ ਪਹਿਲੀ ਵਾਰ ਇੰਨਾ ਸਮਾਨ ਭੰਨਿਆ ਸਾਡੇ ਲੰਗਰ ਨਹੀਂ ਬਖਸ਼ੇ ਸ਼ਰੋਮਨੀ ਕਮੇਟੀ ਦਾ ਲੰਗਰ ਸੀ ਉਹ ਵੀ ਤੋੜਿਆ ਗਿਆ ਸਾਡਾ ਕਣਪੜ ਪ੍ਰਕਾਸ਼ ਸੀਗਾ ਉਹ ਵੀ ਟਰਾਲੀ ਲੈ ਕੇ ਜਾ ਗਏ ਉਹ ਸਾਡੀ ਭੈਣ ਸਾਡੀ ਮਾਂ ਉਹ ਵੀ ਪਾਠ ਕਰ ਰਹੀ ਸੀ ਉਹਨੂੰ ਵੀ ਨਹੀਂ ਬਖਸ਼ਿਆ ਤਾਂ ਇਹਨਾਂ ਨੇ ਹੱਦਾਂ ਪਾਰ ਕੀਤੀਆਂ ਭਗਵੰਤ ਮਾਨ ਨੇ ਤਾਂ ਉਹਦੇ ਵਿੱਚੋਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਜਮਾ 10ਵੇਂ ਦਿਨ ਜਾ ਕੇ ਜਦੋਂ ਉਸ ਨੂੰ ਪਾਣੀ ਪਿਆ ਤਾਂ ਬੋਲਿਆ ਨਹੀਂ ਜਾ ਸਕਦਾ ਸੀ ਉਹਨਾਂ ਦੇ ਜੀਭ ਸੁੱਕ ਕੇ ਤਾਂ ਡਾਕਟਰ ਇਹ ਮੰਨ ਰਹੇ ਸੀ ਇਹ ਕੋਈ ਇਨਸਾਨ ਨਹੀਂ ਇਹ ਪ੍ਰਧਾਨ ਨਹੀਂ ਇਹ ਫਕੀਰ ਆ ਯਾਰ ਇਹ ਤਾਂ ਜਿਹੜਾ ਜੋ ਰਿਹਾ ਸਾਡੇ ਮੁਤਾਬਕ ਤਾਂ ਸਾਡੀ ਡਾਕਟਰੀ ਲਾਈਨ ਮੁਤਾਬਕ ਤਾਂ 3 ਦਿਨਾਂ ਤੋਂ 5 ਦਿਨਾਂ ਦੇ ਵਿੱਚ ਬੰਦਾ ਬੋਲ ਨਹੀਂ ਸਕਦਾ ਹੁੰਦਾ ਤਾਂ ਉਹਨਾਂ ਦੀ ਹਜੇ ਵੀ ਜਿਹੜੀ ਜ਼ੁਬਾਨ ਹੈ ਚੱਲ ਰਹੀ ਹੈ ਤਾਂ ਉਹ 10ਵੇਂ ਦਿਨ ਉਹਨਾਂ ਨੇ ਸਿਹਤ ਹੈ ਜਿਹੜੀ ਜਿਵੇਂ ਇੱਕ ਬਹੁਤ ਛੋਟੀ ਬਾਡੀ ਤੌਰ ਤੇ ਵੀ ਸਰੀਰਕ ਤੌਰ ਤੇ ਬੋਲਣ ਤੌਰ ਤੇ ਬਹੁਤ ਹੀ ਨਾਚਕਾ ਹਜੇ ਵੀ ਆਵਾਜ਼ ਉਹ ਠੀਕ ਨਹੀਂ ਆਈ ਤਾਂ ਦੇਖੋ ਟੈਸਟ ਜਿਹੜੇ ਕਰਵਾਏ ਆ ਗੱਲ ਇੱਥੇ ਜਾ ਕੇ ਇਹ ਕਹਿ ਸਕਦੇ ਆ ਨਾ ਵੀ ਉਹ ਕੋਈ ਤਾਕਤ ਹੈ ਤਾਂ ਸਾਰੇ ਟੈਸਟ ਠੀਕ ਆਏ ਇੱਕ ਅੱਜ ਵੀ ਇਹੋ ਜਿਹੜੇ ਟੈਸਟ ਆ ਉਹ ਠੀਕ ਆਏ ਨੇ ਬਾਕੀ ਜਿਹੜੇ ਅੱਜ ਕਰਾਉਣੇ ਆ ਇਹਦੇ ਨਾਲ ਅਸੀਂ ਜਿਹੜੀ ਡੱਲੇਵਾਲ ਦੀ ਇੱਛਾ ਡੱਲੇਵਾਲ ਸਾਹਿਬ ਦੀ ਸੀ ਕੇ ਮੈਂ ਪਮਾ ਬੋਲਿਆ ਜਾਵੇ ਨਾ ਬੋਲਿਆ ਜਾਵੇ ਮੈਂ ਲੋਕਾਂ ਚ ਰਹਿਣਾ ਮੈਂ ਮਾਨ ਬਣਾਇਆ ਮੈਂ ਲੋਕਾਂ ਨਾਲ ਪਰਨ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਤੋਂ ਬਗੈਰ ਮੈਂ ਨਹੀਂ ਵਾਪਸ ਜਾਣਾ ਤਾਂ ਉਹਦੇ ਵਿੱਚੋਂ ਸੀ ਆ ਜਿਹੜਾ ਸਾਡਾ ਮੋਰਚਾ ਪਿੰਡ ਡੱਲੇਵਾਲਾ ਦੇ ਵਿੱਚ ਚੱਲਦਾ ਇਹ ਚੱਲਦਾ ਰਹੂਗਾ ਇਹਵੇਂ ਜਿckਰੀ ਮੋਰਚਾ ਚੱਲਦਾ ਰਹੂਗਾ ਪਮਾ ਪ੍ਰਸ਼ਾਸਨ ਨੇ ਸਾਨੂੰ ਫਰੀਦਕੋਟ ਨਹੀਂ ਜਾਣ ਦਿੱਤਾ ਅਸੀਂ ਫਰੀਦਕੋਟ ਜਾਣਾ ਚਾਹੁੰਦੇ ਸੀ ਇਹ ਮੋਰਚਾ ਚੱਲਦਾ ਰਹੂਗਾ ਅਸੀਂ ਪੰਜਾਬ ਨੂੰ ਪੂਰੇ ਨੂੰ ਤਿੰਨ ਹਿੱਸਿਆਂ 'ਚ ਵੰਡਿਆ 6 ਤਰੀਕ ਨੂੰ ਸਰਹੰਦ ਦੇ ਵਿੱਚ ਅਸੀਂ ਸਾਡੇ 5-7 ਜ਼ਿਲ੍ਹੇ ਆ ਜਿਹੜੇ ਉਧਰ ਇਕੱਠ ਕਰਨਗੇ ਸਰਹੰਦ ਦਾਣਾ ਮੰਡੀ ਦੇ ਵਿੱਚ ਤੇ 7 ਨੂੰ ਆਪਣੇ ਜਿਹੜੇ 4-5 ਜ਼ਿਲ੍ਹੇ ਸਾਡੇ ਧਨੋਲਾ ਬਰਨਾਲਾ ਮੰਡੀ ਦੇ ਵਿੱਚ ਉੱਥੇ ਇਕੱਠ ਕਰਾਂਗੇ ਜੀ ਤੇ 8 ਨੂੰ 8 ਨੂੰ ਅਸੀਂ ਪਿੰਡ ਦੋਦਾ ਉਹ ਵੀ ਰੋਡ ਤੇ ਪੈਂਦਾ ਜਿਲ੍ਹਾ ਮੁਕਤਸਰ ਦੇ ਵਿੱਚ ਇਹ 5-7 ਜ਼ਿਲ੍ਹੇ ਇੱਥੇ ਕਰਨਗੇ ਬਾਕੀ ਜਿਹੜੇ ਸਾਡੇ ਜ਼ਿਲ੍ਹੇ ਬਚ ਗਏ 10 ਤਰੀਕ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਇਤਿਹਾਸਕ ਨਗਰੀ ਦੇ ਵਿੱਚ ਬਾਕੀ ਜਿਹੜੇ ਜ਼ਿਲ੍ਹੇ ਹੈਗੇ ਉਸ ਤੋਂ ਬਾਅਦ ਉਹ ਕੱਲੇ-ਕੱਲੇ ਜ਼ਿਲ੍ਹਿਆਂ ਦੇ ਵਿੱਚ ਵੀ ਇਲਜ਼ਾਮਾਂਗੇ ਫਿਰ ਬਲਾਕ ਲੈਵਲ ਤੇ ਜਣੇ ਇਸ ਲੜਾਈ ਨੂੰ ਜਿੱਤਣ ਤੱਕ ਲਗਾਤਾਰ ਬਾਹਰਲੇ ਸਟੇਟਾਂ ਨਾਲ ਵੀ ਤਾਲਮੇਲ ਹੈ ਬਾਹਰਲੇ ਦੀ ਵੀ ਮੀਟਿੰਗਾਂ ਕਰਾਂਗੇ ਤੇ ਡੱਲੇਵਾਲ ਸਾਹਿਬ ਨੂੰ ਇੱਕ-ਇੱਕ ਘਰ ਦੇ ਵਿੱਚ ਜਿਹੜਾ ਮੈਸੇਜ ਆ ਉਹਨਾਂ ਦਾ ਜਿਹੜੀ ਲੜਾਈ ਆ ਉੱਤੇ ਲੈ ਕੇ ਜਾਵਾਂਗੇ ਉਹਦੇ ਵਿੱਚੋਂ ਜਿਹੜੇ ਪ੍ਰੋਗਰਾਮ ਅਸੀਂ ਤਿੰਨ ਵੱਡੇ ਪੰਜਾਬ ਦੇ ਵਿੱਚ ਅਜਾਣ ਕੀਤੇ ਨੇ ਤਪ ਦੋ ਦੁਸ਼ਮਣ ਨੇ ਸਾਡੇ ਪਮਾ ਸਾਰੇ ਸਿਆਸੀ ਦੁਸ਼ਮਣ ਹੈ ਪਰ ਜਿਹੜਾ ਸਾਡੇ ਘਰ ਦਾ ਭੇਤੀ ਲੰਕਾ ਟਾਵੇ ਘਰ ਦੇ ਭੇਤੀ ਨੇ ਸਾਡੀ ਲੰਕਾ ਟਾਈ ਹੈ ਸਾਡੀਆਂ ਮੀਟਿੰਗਾਂ 'ਚ ਬੈਠ ਕੇ ਸਾਡਾ ਨੁਕਸਾਨ ਕੀਤਾ ਹੈ ਇਹਦੀ ਇੱਕ ਇੱਕ ਪੈਸੇ ਦੀ ਪੂਰਤੀ ਲੈਵਾਂਗੇ ਚਾਹੇ ਪਮਾ ਸਾਡਾ ਸਿਲੰਡਰ ਚੋਰੀ ਕੀਤੇ ਨੇ ਪਮਾ ਉਹ ਮੈਂ ਇਕੱਲੇ ਨਿੱਕੇ ਨਿੱਕੇ ਗੱਲਾਂ ਨੇ ਜਿੰਨਾ ਨੁਕਸਾਨ ਕੀਤਾ ਇੱਕ ਇੱਕ ਪੈਸੇ ਦਾ ਤੇ ਪਿੰਡਾਂ ਦੇ ਵਿੱਚ ਜਿਹੜਾ ਕਹ ਰਿਹਾ 92 ਐਮਐਲ ਦਿੱਤੇ ਆ ਜੇ 92 ਬੰਦੇ ਵੀ ਇਹਦੇ ਨਾਲ ਰਹਿਗੇ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਰਪੰਚਾਂ ਦਾ ਜਿਹੜੇ ਬੰਦਿਆਂ ਨੇ ਜਦੋਂ ਸ਼ੰਭੂ ਤੇ ਖਨੌਰੀ ਦੀ ਘਟਨਾ ਦਾ ਪਤਾ ਲੱਗਿਆ ਉਹਨਾਂ ਨੇ ਪਾਰਟੀਆਂ ਛੱਡੀਆਂ ਨੇ ਤਾਂ ਮੈਂ ਸਰਪੰਚਾਂ ਨੂੰ ਕਹਿੰਦਾ ਤੁਸੀਂ ਜਾਦੋਂ ਕਿਸੇ ਪਾਰਟੀ ਪਿੱਛੇ ਨਾ ਲੱਗੋ ਸੋਨੂੰ ਲੋਕਾਂ ਨੇ ਚੁਣਿਆ ਤੁਸੀਂ ਲੋਕਾਂ ਦੇ ਨਾਲ ਹੋ ਉੱਭਰ ਕੇ ਮਥੇ ਪਾਓ ਪਿੰਡਾਂ ਦੇ ਵਿੱਚ ਅਰਦਾਸਾਂ ਕਰੋ ਗੁਰੂ ਘਰਾਂ ਦੇ ਵਿੱਚ ਕਿ ਇਸ ਦੇ ਐਮਐਲਏ ਨੂੰ ਇਹਦੇ ਮੰਤਰੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜ ਦੇਣਾ ਹਜੇ ਅਸੀਂ ਪ੍ਰੋਗਰਾਮ ਨਹੀਂ ਬਣਾਇਆ ਮੈਂ ਦੋਨੇ ਫੋਰਮਾ ਨਾਲ ਬਣਾਉਣਾ ਆ ਤਿੰਨੇ ਕਾਨਫਰੰਸ ਤੋਂ ਬਾਅਦ ਦੋਨੇ ਫੋਰਮਾਂ ਦੀ ਮੀਟਿੰਗ ਬਣਾ ਕੇ ਅਗਲੇ ਪ੍ਰੋਗਰਾਮ ਸਿੱਧੇ ਇਹਨਾਂ ਨਾਂ ਦੇਵਾਂਗੇ ਸਿੱਧੇ ਪੜਾਂਗੇ ਜੋ ਮਰਜ਼ੀ ਕਰ ਲੈ ਉਹ ਸਾਰਾ ਕੁਝ ਅਸੀਂ ਜਿਨ੍ਹਾਂ ਚਿਰ ਇਹਨੇ ਕਿਉਂਕਿ ਹਜੇ ਤੱਕ ਤਾਂ ਸ਼ਬਦ ਨਹੀਂ ਨਾ ਬੋਲਿਆ ਕਿ ਅਸੀਂ ਕੀਤਾ ਇਹ ਅਸੀਂ ਕਿਹਾ ਕਰੋ ਹੋਣਾ ਕਿ ਮੈਂ ਕੀਤਾ ਮੇਰੀ ਗਲਤੀ ਸੀ ਜਾਂ ਮੇਰੀ ਤਾਕਤ ਸੀ ਵੀ ਮੈਂ ਤਾਂ ਕਿਸਾਨਾਂ ਨਾਲ ਆਈ ਨਹੀਂ ਜਿੱਤਣਾ ਹੋ ਚੁੱਕਿਆ ਜਿਸ ਦਿਨ ਇਹ ਵਾਕਿਆ ਹੋਇਆ ਉਸ ਦਿਨ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਉਹਨਾਂ ਨੇ ਸਟੇਜ ਤੋਂ ਬੋਲਿਆ ਸੀਗਾ ਕਿ ਅੱਜ ਰਾਤ ਨੂੰ ਵੇਖੋ ਕੀ ਹੁੰਦਾ ਹੈ ਵੇਖੋ ਜਿਉਨੇ ਰਾਤ ਨੂੰ ਕੀ ਹੋਇਆ ਹੋਇਆ ਹੁਣ ਤਾਂ ਦੇਖ ਲੈਣਾ ਹੋਏ ਦੇ ਅੰਦਾਜ਼ੇ ਬਹੁਤ ਨਿਕਲਨੇ ਸੀ ਤਾਂ ਲੱਗਦਾ ਸਾਨੂੰ ਉੱਧ ਹੀ ਗਿਆ ਸੀ ਜਿੱਦੇ ਇਹਨਾਂ ਨੇ 26 ਨੂੰ ਚੱਕ ਲਿਆ ਸੀ ਠੀਕ ਪਰ ਅਸੀਂ ਜੇ ਉਧੇ ਕਹਿੰਦੇ ਗੱਲ ਹੋਰ ਸੀ ਮੈਨੂੰ ਇਹ ਲੱਗਦਾ ਕੁੱਲ ਮਿਲਾ ਕੇ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਹੈ ਉਹੋ ਹਜੇ ਬਹੁਤ ਨਾਚਕ ਹੈ ਅਸੀਂ ਉਹਦੇ ਧਿਆਨ ਚ ਰੱਖਦੇ ਹੋਏ ਪ੍ਰੋਗਰਾਮ ਘਟਾ ਕੇ ਤਿੰਨ ਪ੍ਰੋਗਰਾਮ ਦਿੱਤੇ ਨੇ ਪੰਜਾਬ ਦੇ ਵਿੱਚ ਅਸੀਂ ਅਪੀਲ ਕਰਦੇ ਸੋਡੇ ਮੱਧਵ ਰਾਹੀਂ ਕਿ ਹਰੇਕ ਘਰ ਦੇ ਵਿੱਚੋਂ ਸਾਡੀ ਭੈਣ ਨੌਜਵਾਨ ਜਿਹੜੇ ਸਾਡੇ ਪਿਛਲੇ ਪ੍ਰੋਗਰਾਮ ਸੀ ਉਹ ਤਾਂ SMS ਭਵਾ ਕੀਤੇ ਨੇ ਪਰ ਅਗਲੇ ਉਦੋਂ ਵੱਡੇ ਹੋ ਕੇ ਉਹ ਟਿਕਟ ਦਾ ਰਹੇਗਾ ਹਾਂ 10 ਦਾ ਅੰਬਰਸਤ ਰਹੇਗਾ ਹਾਂ 10 ਨੂੰ ਅਸੀਂ ਅੰਬਰਸਤ ਦੇ ਉਹ ਡੇਟ ਇੱਕ ਅੱਧੇ ਦਿਨ ਚ ਬਦਲ ਸਕਦੀ ਹੈ ਪਰ ਖੇਰ ਲਈ ਸਾਡੀ ਕਰਨਾ ਪਰਸ ਅੰਬਰਸਤ ਦੇ ਵਿੱਚ